ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਇਸ ਲਈ ਦੀਆਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਧੁੰਦ ਕੁਝ ਖੇਤਰਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਬਣੀ ਹੋਈ ਹੈ, ਜਿਵੇਂ ਕਿ ਤੁਸੀਂ ਸਕਰੀਨ ਦੇ ਵਿੱਚ ਦੇਖ ਸਕਦੇ ਹਾਂ। ਧੁੰਦ ਦੇ ਅਲਰਟ ਵੀ ਸੀ, ਪਰ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਆ। ਕੁਝ ਖੇਤਰਾਂ ਦੇ ਵਿੱਚ ਧੁੱਪ ਵੀ ਚੜ੍ਹੀ ਹੋਈ ਆ, ਸਵੇਰ ਦੇ ਚੜ੍ਹਦੇ ਸੂਰਜ ਦੇ ਦਰਸ਼ਨ ਹੋਏ ਨੇ। ਸੋ ਇਸ ਲਈ ਤੁਸੀਂ ਦੇਖ ਸਕਦੇ ਹਾਂ ਕਿ ਕੁਛ ਰੋਪੜ, ਮੋਹਾਲੀ, ਨਵਾਂ ਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਜ਼ਮੀਨੀ ਧੁੰਦ ਸੀ, ਪਰ ਉਹ ਵੀ ਸਾਫ਼ ਹੋ ਚੁੱਕੀ ਹੈ ਅਤੇ ਕੋਹਰਾ ਅੱਜ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਿਆ। ਜਿੱਥੇ ਮੋਰਿੰਡਾ, ਰੋਪੜ, ਸਮਰਾਲਾ ਇਹਨਾਂ ਖੇਤਰਾਂ ਦੇ ਵਿੱਚ ਕੋਹਰਾ ਪਿਆ, ਉੱਥੇ ਹੀ ਕੁਝ ਹੋਰ ਖੇਤਰਾਂ ਦੇ ਵਿੱਚ ਵੀ ਕੋਹਰੇ ਦੀ ਵਾਪਸੀ ਹੋਈ। ਦੂਜੇ ਪਾਸੇ ਆਪਾਂ ਦੇਖੀਏ ਤਾਂ ਉੱਤਰੀ ਰਾਜਸਥਾਨ ਦੇ ਕੁਛ ਖੇਤਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਦੇ ਕੁਛ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਕੁਛ ਪਿੰਡਾਂ 'ਚ ਜ਼ਮੀਨੀ ਧੁੰਦ ਸੀ, ਉਹ ਵੀ ਉੱਡ ਜਾਣੀ ਹੈ। ਆਉਂਦੇ ਘੰਟੇ ਡੇਢ ਘੰਟੇ ਤੱਕ ਮੌਸਮ ਲਗਭਗ ਸਮੁੱਚੇ ਸੂਬੇ ਦੇ ਵਿੱਚ ਸਾਫ਼ ਹੋ ਜਾਏਗਾ। ਅੱਜ ਇੱਕੀ ਜਨਵਰੀ ਦਾ ਦਿਨ ਹੈ ਜੀ ਅਤੇ ਅੱਜ ਦੇ ਦਿਨ ਦੇ ਵਿੱਚ ਗਰਮਾਹਟ ਥੋੜ੍ਹੀ ਜਿਹੀ ਮੌਜੂਦ ਰਹੇਗੀ। ਜੇਕਰ ਅੱਜ ਦਾ ਦਿਨ ਵੀ ਬੀਤੇ ਦਿਨਾਂ ਦੇ ਮੁਕਾਬਲੇ ਗਰਮ ਰਹਿ ਜਾਂਦਾ ਹੈ ਤਾਂ ਇਹ ਸਿਸਟਮ ਨੂੰ ਬੂਸਟ ਕਰੇਗਾ, ਜਿਹੜਾ ਸਿਸਟਮ ਪਰਸੋਂ ਤੋਂ ਲੱਗਣ ਜਾ ਰਿਹਾ, ਜਾਂ ਕਹਿ ਦਈਏ ਕੱਲ੍ਹ ਦੁਪਹਿਰ ਤੋਂ ਬਾਅਦ ਇੱਕ ਪੱਛਮੀ ਸਿਸਟਮ ਆ ਰਿਹਾ, ਜਿਹੜਾ ਕਿ ਪਹਿਲਾਂ ਰਾਜਸਥਾਨ ਵਾਲੇ ਪਾਸੇ ਸ਼ੁਰੂ ਹੋ ਸਕਦਾ। ਤੇਈ ਤਰੀਕ ਨੂੰ ਉਹ ਪੰਜਾਬ ਦੇ ਵਿੱਚ ਜਿਹੜਾ ਆ ਮੀਂਹ ਅਤੇ ਗੜੇਮਾਰ ਲਵਾ ਸਕਦਾ ਕੁਛ ਖੇਤਰਾਂ ਦੇ ਵਿੱਚ। ਸੋ ਅੱਜ ਦਿਨ ਦੇ ਵਿੱਚ ਕਿੰਨੀ ਗਰਮੀ ਪੈਂਦੀ ਹੈ ਅਤੇ ਕੱਲ੍ਹ ਪੂਰਾ ਕਿੰਨੀ ਰਫ਼ਤਾਰ 'ਤੇ ਚੱਲਦਾ ਪੁਰੇ ਦੀ ਹਵਾ, ਇਹ ਸਾਰਾ ਕੁਝ ਡਿਪੈਂਡ ਕਰਨਗੀਆਂ ਕਿ ਸਿਸਟਮ ਕਿੰਨਾ ਲੱਗਣਾ ਹੈ। ਸੋ ਇਹ ਸਿਸਟਮ ਬਾਰੇ ਆਪਾਂ ਤੁਹਾਨੂੰ ਜਿਹੜਾ ਰੈਗੂਲਰ ਅਪਡੇਟ ਕਰਦੇ ਆ ਰਹੇ ਹਾਂ। ਸੋ ਅੱਜ ਦੀ ਅਪਡੇਟ ਇਹ ਹੈ ਕਿ ਸਿਸਟਮ ਦੇ ਵਿੱਚ ਕੋਈ ਵਾਧਾ ਘਾਟਾ ਨਹੀਂ, ਕੋਈ ਉਤਾਰ ਚੜ੍ਹਾਅ ਨਹੀਂ, ਸਿਸਟਮ ਐਜ਼ it ਉਸੇ ਤਰ੍ਹਾਂ ਲੱਗ ਰਿਹਾ ਜਿਵੇਂ ਅਸੀਂ ਤੁਹਾਨੂੰ ਬੀਤੇ ਦਿਨਾਂ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਦਿੰਦੇ ਆ ਰਹੇ ਹਾਂ। ਅਤੇ ਇਹ ਸਿਸਟਮ ਦੇ ਵਿੱਚ ਮੁੱਖ ਤੌਰ 'ਤੇ ਮਾਝਾ, ਦੁਆਬਾ ਇਹ ਸਾਰੇ ਖੇਤਰ ਲਗਭਗ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਲਗਭਗ ਪਝੱਤਰ ਤੋਂ ਅੱਸੀ ਪਰਸੈਂਟ ਖੇਤਰਾਂ ਦੇ ਵਿੱਚ ਇਹਨਾਂ ਦੇ ਵਿੱਚ ਜਿਹੜੇ ਮੀਂਹ ਅਤੇ ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਹਲਕੀ ਗੜੇਮਾਰ ਵੀ ਹੋ ਸਕਦੀ ਆ। ਉਹ ਖੇਤਰ ਮਾਝੇ ਵਾਲੇ ਵਾਸ ਪਾਸੇ ਹੋ ਸਕਦੇ ਨੇ ਜਾਂ ਦੁਆਬੇ ਵਾਲੇ ਪਾਸੇ ਵੀ ਹੋ ਸਕਦੇ ਨੇ। ਮਾਲਵੇ ਦੀ ਗੱਲ ਕਰੀਏ ਜੀ, ਮਾਲਵੇ ਦੇ ਵਿੱਚ ਵੀਹ ਪੱਚੀ ਪਰਸੈਂਟ ਖੇਤਰ ਮੀਂਹਾਂ ਤੋਂ ਸੱਖਣੇ ਵੀ ਰਹਿ ਸਕਦੇ ਨੇ ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਤੇਜ਼ ਛਰਾਟੇ ਸੰਭਾਵਿਤ ਨੇ ਤੇਈ ਤਰੀਕ ਨੂੰ। ਬਾਈ ਦੀ ਸ਼ਾਮ ਤੋਂ ਵੈਸੇ ਸਿਸਟਮ ਸ਼ੁਰੂ ਹੋ ਜਾਣਾ, ਬਾਈ ਤੇਈ ਦੀ ਜਿਹੜੀ ਰਾਤ ਹੋਏਗੀ ਉਹ ਰਾਤ ਨੂੰ ਅਤੇ ਤੇਈ ਦੇ ਦਿਨ ਦੇ ਵਿੱਚ ਅਤੇ ਤੇਈ ਦੀ ਜਿਹੜੀ ਰਾਤ ਹੋਣੀ ਹੈ, ਇਹਨਾਂ ਇਸ ਸ਼ਡਿਊਲ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣਗੇ ਪੰਜਾਬ ਦੇ ਵਿੱਚ। ਕੁਝ ਖੇਤਰ ਹੋ ਸਕਦੇ ਨੇ, ਇੱਕ ਦੋ ਜ਼ਿਲ੍ਹੇ ਜਿੱਥੇ ਮੀਂਹ ਕੁਝ ਘੱਟ ਲੱਗਣ, ਹਲਕੇ ਲੱਗਣ ਜਾਂ ਫਿਰ ਸੰਘਣੀ ਬੱਦਲਵਾਈ ਦੇ ਨਾਲ ਸਿਸਟਮ ਅੱਗੇ ਲੰਘ ਜੇ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਸੋ ਇਹ ਸਿਸਟਮ ਦੇ ਲਈ ਅਲਰਟ ਜਿਹੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ, ਥੰਡਰਸਟਾਰਮ ਲਾਈਟਨਿੰਗ ਦੇ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਨੇ ਅਤੇ ਅੱਜ ਧੁੰਦ ਦੇ ਅਲਰਟ ਸੀ ਅਤੇ ਧੁੰਦ ਅੱਜ ਵੇਖਣ ਨੂੰ ਮਿਲੀ ਵੀ ਹੈ। ਅਤੇ ਇਸ ਸਿਸਟਮ ਦੇ ਵਿੱਚ ਹੁਣ ਕੋਈ ਬਹੁਤਾ ਫੇਰ ਬਦਲ, ਕੋਈ ਬਦਲਾਅ ਸੰਭਵ ਨਹੀਂ ਹੈ, ਸਿਸਟਮ ਉਸੇ ਤਰ੍ਹਾਂ ਲੱਗੇਗਾ। ਅਤੇ ਅੱਜ ਪਈ ਗਰਮੀ ਇਸ ਸਿਸਟਮ ਨੂੰ ਬੂਸਟ ਕਰੇਗੀ। ਜੇਕਰ ਅੱਜ ਦਾ ਦਿਨ ਠੰਡਾ ਲੱਗ ਜਾਂਦਾ ਹੈ ਤਾਂ ਇਸ ਸਿਸਟਮ ਦੇ ਵਿੱਚ ਥੋੜ੍ਹੀ ਗਿਰਾਵਟ ਆ ਸਕਦੀ ਹੈ। ਕੱਲ੍ਹ ਪੁਰੇ ਦੀ ਹਵਾ ਕਿੰਨੀ ਤੇਜ਼ ਚੱਲਦੀ ਹੈ, ਇਹ ਸਿਸਟਮ ਨੂੰ ਬੂਸਟ ਕਰੇਗੀ। ਜੇ ਕੱਲ੍ਹ ਪੁਰਾ ਖੁੱਲ੍ਹ ਕੇ ਨਾ ਚੱਲਿਆ ਕੱਲ੍ਹ ਰਾਤ ਤੱਕ, ਮਤਲਬ ਕੱਲ੍ਹ ਦਾ ਦਿਨ ਅਹਿਮ ਹੈ, ਅਤੇ ਕੱਲ੍ਹ ਦੀ ਰਾਤ ਤੱਕ ਪੂਰਾ ਖੁੱਲ੍ਹ ਕੇ ਨਹੀਂ ਚੱਲਦਾ ਤਾਂ ਇਹ ਸਿਸਟਮ ਥੱਲੇ ਆ ਜਾਏਗਾ। ਥੱਲੇ ਮਤਲਬ ਕਿ ਬਿਲਕੁਲ ਡਾਊਨ ਨਹੀਂ ਹੋਏਗਾ, ਫਿਰ ਵੀ ਇਹ ਸਿਸਟਮ ਲੱਗੇਗਾ, ਪਰ ਇਹਦੇ ਵਿੱਚ ਜਿੱਥੇ ਪੁਰੇ ਦੀ ਹਵਾ ਕਾਫੀ ਕੁਛ ਅਹਿਮ ਰੋਲ ਅਦਾ ਕਰਦੀ ਹੁੰਦੀ ਹੈ, ਸੋ ਉਹਦੇ ਵਿੱਚ ਜੇਕਰ ਪੁਰੇ ਦੀ ਹਵਾ ਖੁੱਲ੍ਹ ਕੇ ਚੱਲ ਗਿਆ ਜਿੱਥੇ ਪੁਰਾ, ਉੱਥੇ ਫਿਰ ਸਿੱਧੇ ਤੌਰ 'ਤੇ ਅਰਥ ਇਹ ਹੈ ਕਿ ਤਾਬੜਤੋੜ ਮੀਂਹ ਲੱਗ ਸਕਦੇ ਨੇ ਅਤੇ ਕੁਛ ਗੜੇਮਾਰ ਵੀ ਉਹਨਾਂ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਅਲਰਟ ਦੀ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹਾਂ ਕਿ ਅੱਜ ਦੀ ਇਹ ਅਪਡੇਟ ਹੈ। ਦਿਨ ਹੈ ਜੀ ਇੱਕੀ ਜਨਵਰੀ ਦਾ। ਅੱਜ ਪੰਜਾਬ ਦੇ ਲਈ ਵਾਰਨਿੰਗ ਨੇ। ਡੈਂਸ ਫੋਗ ਦੇ ਅੱਜ ਅਲਰਟ ਸੀ ਅਤੇ ਧੁੰਦ ਜ਼ਮੀਨੀ ਪੱਧਰ 'ਤੇ ਕੁਛ ਖੇਤਰਾਂ ਦੇ ਵਿੱਚ ਹੈਵੀ ਆ ਸਵੇਰ ਤੋਂ, ਉਹ ਵੀ ਸਾਫ਼ ਹੋ ਜਾਣੀ ਆ ਘੰਟੇ ਤੱਕ। ਕੱਲ੍ਹ ਅਤੇ ਪਰਸੋਂ ਥੰਡਰਸਟਾਰਮ ਲਾਈਟਨਿੰਗ ਦੇ ਅਲਰਟ ਨੇ, ਕੱਲ੍ਹ ਬਾਈ ਤਰੀਕ ਨੂੰ ਵੀ, ਤੇਈ ਤਰੀਕ ਨੂੰ ਵੀ। ਵੈਸੇ ਸਿਸਟਮ ਬਾਈ ਦੀ ਸ਼ਾਮ ਤੋਂ ਜਾਂ ਫਿਰ ਬਾਈ ਦੀ ਜਿਹੜੀ ਰਾਤ ਹੋਏਗੀ, ਇਹ ਸਿਸਟਮ ਪੰਜਾਬ ਦੇ ਵਿੱਚ ਐਂਟਰੀ ਮਾਰੇਗਾ ਅਤੇ ਫਿਲਹਾਲ ਇਹ ਬਾਈ ਅਤੇ ਤੇਈ ਤਰੀਕ ਦੇ ਲਈ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਨੇ। ਧੰਨਵਾਦ।